ਹਾਂ, ਮੰਨਦੇ ਆ, ਮੰਨਦੇ ਆ, ਭਜਾ ਬੱਗੀ। ਲਓ ਜੀ, ਬਾਲੀਆਂ ਪਿੰਡ ਦੇ ਘੁੱਦਾ ਬਾਬਾ ਜੀ ਦਿਖਾਉਣੇ ਅੱਜ ਤੁਹਾਨੂੰ। ਕੱਖ ਵੱਢਦੇ ਨੇ ਜੀ ਘੋੜੀ ਲਈ, ਘੋੜੀ ਵੀ ਦਿਖਾਵਾਂਗੇ ਤੁਹਾਨੂੰ ਬਾਬਿਆਂ ਦੀ। ਕਦੋਂ ਕੁ ਆਏ ਸੀ ਬਾਬਾ ਜੀ?
ਹੁਣੀ ਆ ਇਹ ਜੀ।
ਜੀ ਲਓ ਜੀ, ਘੋੜੀ ਕਿਹਨੂੰ ਜਾਣਗੇ ਹੁਣ, ਦਿਖਾਉਣੇ ਆ ਬਾਬਿਆਂ ਦੀ ਘੋੜੀ, ਨਾਲੇ ਰੇੜੀ ਦੇਖੋ ਜੀ ਬਾਬਿਆਂ ਜੀ ਦੀ। ਟੌਪ ਕਲਾਸ ਬਣਾਈ ਹੋਈ ਹੈ ਜੀ, ਆਪ ਹੀ ਬਣਾਇਆ ਸਾਰਾ ਕੁਝ ਰੱਥ ਜੀ। ਆਓ ਦਿਖਾਉਣੇ ਤੁਹਾਨੂੰ। ਉਹ ਖੜੀ ਆ ਬਾਬਿਆਂ ਦੀ ਬੱਕੀ ਜੀ, ਐਨ ਕਮਾਲ ਦੀਆਂ ਗੱਲਾਂ। ਪੂਰੇ ਬਾਬਾ ਜੀ ਕੱਬੇ ਨੇ। ਸਾਈਕਲ ਰੇੜ੍ਹੀ ਤੋਂ ਘੋੜਾ ਰੇੜ੍ਹੀ ਬਣਾ ਤੀ ਜੀ। ਉਹ ਤੇ ਆਪਣੇ ਘੁੱਦਾ ਬਾਬਾ ਜੀ। ਬਾਬਾ ਜੀ ਨੇ ਪੱਠੇ ਚੱਕ ਲਏ ਆਪਣੇ, ਰੇੜੀ ਤੇ ਲੱਦ ਲਏ। ਚਾਲੇ ਮਾਰਨਗੇ ਲੱਗਦਾ ਜੀ ਬਾਬਾ ਜੀ ਹੁਣ ਪਿੰਡ ਨੂੰ ਬੱਗੀ ਤੇ ਆਪਣੀ ਤੇ। ਰੇੜੀ ਲਿਆਓ, ਘੋੜੀ ਤੇ ਲੱਦ ਲਈ ਜੀ। ਓਕੇ ਰਿਪੋਰਟ ਆਈ ਹੈਂ। ਉੜਦੀ ਦਾ ਬਾਬਾ ਬਹੁਤ ਗੁਣਾ ਪੂਰੀ ਭੱਜਦੀ ਆ।
ਹਾਂ ਹਾਂ, ਭਜਾ ਕੇ ਦਿਖਾਓ।
ਖਰਾਕ ਦਾ ਬਹੁਤ ਆ, ਊਈਂ ਮੋਟੀ ਜਿਹੀ ਘੱਟ ਹੁੰਦੀ ਆ ਨਾ ਬਾਬਾ ਘੋੜੀ। ਐ ਪੂਰੀ ਸ਼ੌਂਕ ਨਾਲ ਰੱਖੀ ਗਿਆ ਨਾ ਬਾਬਾ।
ਖਿੱਚ ਦੇ।
ਐ ਨਹੀਂ ਖਿੱਚਦੇ ਬਾਬੇ ਵਾਲੇ। ਦਾਤੀ ਦੂਤੀ ਚੱਕ ਲਿਓ ਜੀ। ਸੈੱਟ ਕਰ ਲਦੇ ਬਾਬਾ ਜੀ ਉਹ ਪੱਠੇ ਆਪਣੇ।
ਪੰਨਾ ਇਹਨੂੰ ਸੱਟ ਤੇ।
ਲਓ ਜੀ, ਸਾਈਕਲ ਰੇੜ੍ਹੀ ਤੋਂ ਘੋੜਾ ਰੇੜ੍ਹੀ ਬਣਾਈ ਹੈ ਜੀ ਬਾਬੇ ਨੇ। ਇਹ ਘੁੱਦਾ ਬਾਬਾ ਨੇ ਬਾਲੀਆਂ ਵਾਲੇ। ਭੱਜਦੀ ਬਹੁਤ ਆ ਕਹਿੰਦੇ ਜੀ ਇਹ।
ਹਾਂ, ਮੰਨਦੇ ਆ, ਮੰਨਦੇ ਆ, ਭਜਾ ਬੱਗੀ। ਜਾਣ ਦੇ, ਜਾਣ ਦੇ। ਹੁਣ ਤਾਂ ਨਹੀਂ ਖੜਦੀ ਬਾਬਾ ਇਹ, ਹੁਣ ਤਾਂ ਨਹੀਂ ਖੜਦੀ।